ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨ ਨੇ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਵੀ ਜਿਹੜਾ ਵੀ ਆਪਾਂ ਨੇ ਕੰਮ ਕਰਨਾ ਹੈ, ਸੋ ਹਰੀ ਦੇ ਅੱਗੇ ਅਰਦਾਸ ਬੇਨਤੀ ਕਰੋ, ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੋ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਾਰਜ ਸਵਾਰ ਦਿੰਦੇ ਨੇ ਗਵਾਹੀ ਭਰ ਕੇ। ਸੋ ਆਪਾਂ ਅੱਜ ਪਤਾ ਕੀ ਗੱਲ ਕਰਨੀ ਆ? ਆਪਾਂ ਨੇ ਗੱਲ ਕਰਨੀ ਸੰਗਤ ਜੀ, ਜਿਹੜਾ ਪੰਜਾਬ ਹੈ ਖਾਸ ਕਰਕੇ ਇਹ ਖੇਤੀ ਪ੍ਰਧਾਨ ਸੂਬਾ ਹੈ। ਆਪਾਂ ਖੇਤੀਬਾੜੀ ਦੇ ਨਾਲ ਸੰਬੰਧਿਤ ਹਾਂ, ਭਾਵੇਂ ਕਿਸੇ ਕੋਲੇ ਆਪਦੇ ਘਰ ਦੀ ਜ਼ਮੀਨ ਹੈ, ਜੱਦੀ ਜਾਇਦਾਦ ਜਾਂ ਨਾ ਹੈ। ਜ਼ਿਆਦਾਤਰ ਸਾਡੇ ਜਿਹੜੇ ਲੋਕ ਨੇ, ਸਾਡੇ ਖੂਨ ਵਿੱਚ ਦੋ ਚੀਜ਼ਾਂ ਦਾ ਸੰਗਤ ਜੀ, ਸਾਡੇ ਬਲੱਡ ਵਿੱਚ ਨਾ ਇੱਕ ਦੋ ਚੀਜ਼ਾਂ ਦੀ ਉਹ ਹੈ, ਇੱਕ ਜਿਵੇਂ ਤਸੀਰ ਕਹਿ ਲਓ, ਇੱਕ ਤਾਂ ਸਾਡਾ ਅਸੀਂ ਖੇਤੀ ਨਾਲ ਜੁੜੇ ਹੋਏ ਹਾਂ, ਇੱਕ ਭਜਨ ਨਾਲ ਜੁੜੇ ਹੋਏ ਹਾਂ, ਭੋਜਨ ਨਾਲ ਜੁੜੇ ਹਾਂ। ਜੇ ਮਹਾਰਾਜ ਨੇ ਕੰਮ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੇ ਤੇ ਭਾਵੇਂ ਕੋਈ ਕਿਸੇ ਕੋਲ ਆਪਦੀ ਘਰ ਦੀ ਜਾਇਦਾਦ, ਜ਼ਮੀਨ ਦਾ ਜਾਇਦਾਦ ਹੈ ਜਾਂ ਨਾ ਹੈ, ਪਰ ਆਪਾਂ ਖੇਤੀ ਨੂੰ ਪਹਿਲ ਦਿੰਦੇ ਹਾਂ, ਖੇਤੀ ਕਰਕੇ ਰਾਜੀ ਹਾਂ। ਸੋ ਸਾਡੇ ਬੱਚੇ ਵੀ ਜਿਹੜੇ ਹੈਗੇ ਨੇ, ਉਹ ਪੜ੍ਹਾਈ ਤੋਂ, ਸਟੱਡੀ ਤੋਂ ਇੰਨਾ ਜਾਣੀ ਕਿ ਟਲਦੇ ਨੇ। ਉਹ ਕਹਿੰਦੇ ਨੇ ਅਸੀਂ ਤਾਂ ਖੇਤੀ ਕਰਨੀ ਹੈ, ਅਸੀਂ ਟਰੈਕਟਰ ਚਲਾਉਣਾ ਹੈ, ਅਸੀਂ ਟਿਊਬਵੈੱਲ ਚਲਾਉਣਾ ਖੇਤਾਂ ਵਿੱਚ ਜਾ ਕੇ। ਤੇ ਜਾਤੀ ਦੇ ਤੌਰ ਤੇ ਵੀ ਨਹੀਂ, ਵੈਸੇ ਹਰ ਇੱਕ ਦੇ ਮਨ ਵਿੱਚ ਖੇਤੀਬਾੜੀ ਕਰਨ ਦਾ, ਖੇਤਾਂ ਵਿੱਚ ਜਾਣ ਦਾ ਤੇ ਫਸਲਾਂ ਦੇ ਨਾਲ ਸਾਡਾ ਜੁੜੀ ਹੋਈ ਅੰਦਰਲੀ ਤਾਸੀਰ ਹੈ। ਸਾਨੂੰ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਅੰਦਰੋਂ ਦਰਗਾਹੋਂ ਬਖਸ਼ੀ ਹੋਈ ਚੀਜ਼ ਕਹਿ ਲਓ, ਖੇਤੀਬਾੜੀ ਹੈ, ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਜੋ ਜੋ ਮਰਜ਼ੀ ਗੱਲ ਹੈ, ਪਰ ਸਾਡੇ ਅੰਦਰ ਪਤਾ ਕੀ ਹੈ, ਅਸੀਂ ਲੰਗਰ ਲਾਵਾਂਗੇ, ਇਹ ਸਾਡੇ ਖੂਨ ਵਿੱਚ ਹੈ। ਅਸੀਂ ਭੋਜਨ ਛਕਾਉਣਾ, ਲੰਗਰ ਲਾਉਣੇ, ਕਿਰਤ ਕਰਨੇ, ਮਿੱਟੀ ਦੇ ਨਾਲ ਜੁੜੇ ਹੋਏ ਲੋਕ ਆ ਅਸੀਂ। ਸੋ ਪਰ ਅਸੀਂ ਥੋੜ੍ਹਾ ਜਿਹਾ ਹੁਣ ਦੂਰ ਹੁੰਦੇ ਜਾ ਰਹੇ ਹਾਂ। ਕਿਵੇਂ? ਜਦੋਂ ਅਸੀਂ ਖੇਤੀਬਾੜੀ ਕਰਦੇ ਹਾਂ ਨਾ, ਫਸਲ ਬੀਜਦੇ ਹਾਂ, ਸਾਡੇ ਵਿੱਚ ਇਹ ਘਾਟ ਹੈ। ਅਸੀਂ ਜਿਹੜੇ ਸਾਡੇ ਪੁਰਾਣੇ ਲੋਕ ਸੀਗੇ, ਉਹ ਜਦੋਂ ਫਸਲ ਬੀਜਦੇ, ਪਤਾ ਕੀ ਕਹਿੰਦੇ? ਫਸਲ ਬੀਜਣ ਤੋਂ ਪਹਿਲਾਂ ਉਦੋਂ ਵੀ ਧਿਆਨ ਰੱਖਦੇ ਤੇ ਫਸਲ ਜਦੋਂ ਵੱਢਦੇ, ਦਾਣੇ ਕੱਢਦੇ, ਉਦੋਂ ਵੀ ਧਿਆਨ ਰੱਖਦੇ। ਜਦੋਂ ਪਹਿਲਾਂ ਸੰਗਤ ਜੀ ਪਿੜ ਹੁੰਦੇ, ਪਿੜ ਜਿੱਥੇ ਸਾਰੇ ਖੇਤਾਂ ਦਾ ਇੱਕ ਨਾ ਬਣਾਇਆ ਜਾਂਦਾ, ਜਿੱਥੇ ਉਹ ਗਾਹ ਗਾਹਿਆ ਜਾਂਦਾ ਬਲਦਾਂ ਦੇ ਨਾਲ, ਉਹਨੂੰ ਫਲੇ ਵੀ ਕਿਹਾ ਜਾਂਦਾ। ਬਲਦਾਂ ਦੇ ਮਗਰ ਜੋੜ ਕੇ ਨਾ ਤਾਂ ਫਸਲ ਦੇ ਉੱਤੋਂ ਦੀ ਲੰਘਾਏ ਜਾਂਦੇ ਬਲਦ, ਤਾਂ ਦਾਣੇ ਨਿਕਲਦੇ। ਤੇ ਉੱਥੇ ਕੀ ਖਾਸੀਅਤ ਹੁੰਦੀ? ਇੱਕ ਤਾਂ ਉੱਥੇ ਨਸ਼ਾ ਪੱਤਾ ਨਹੀਂ ਵਰਤਿਆ ਵਰਤਿਆ ਜਾਂਦਾ ਸੀ ਪਿੜ ਵਿੱਚ ਜਿੱਥੇ ਦਾਣੇ ਕੱਢੇ ਜਾਂਦੇ। ਇੱਕ ਨੰਗੇ ਸਿਰ ਨਹੀਂ ਲੋਕ ਸਾਡੇ ਬਜ਼ੁਰਗ ਜਾਣ ਦਿੰਦੇ ਸੀ। ਜੇ ਕੋਈ ਨੰਗੇ ਸਿਰ ਜਾਂਦਾ, ਉਹਨੂੰ ਕਹਿੰਦੇ ਸਿਰ ਢੱਕ ਬਈ। ਇਹ ਸਾਡੀ ਮਰਯਾਦਾ ਸੀ, ਜਾਣੀ ਕਿ ਅਸੀਂ ਕਿਰਤ ਜਿਵੇਂ ਜੰਗ ਦੇ ਮੈਦਾਨ ਨੂੰ ਪੂਜਿਆ ਜਾਂਦਾ ਹੈ, ਸ਼ਸਤਰਾਂ ਨਾਲ ਅਕਾਲ ਪੁਰਖ ਨੂੰ ਧਿਆਇਆ ਜਾਂਦਾ ਹੈ, ਸਾਡੀ ਕਿਰਤ ਦੇ ਵਿੱਚ ਵੀ ਸੰਗਤ ਜੀ ਅਕਾਲ ਪੁਰਖ ਦੀ ਹੋਂਦ ਹੈ। ਉੱਥੇ ਵੀ ਅਸੀਂ ਗੁਰੂ ਘਰ ਵਾਂਗੂ, ਇੱਕ ਧਾਰਮਿਕ ਸਥਾਨ ਵਾਂਗੂ ਉਹਨੂੰ ਮੰਨਦੇ ਹੁੰਦੇ ਸੀ। ਤੇ ਅਸੀਂ ਇਹਨਾਂ ਚੀਜ਼ਾਂ ਤੋਂ ਹੁਣ ਦੂਰ ਹੁੰਦੇ ਹਾਂ। ਪਹਿਲਾਂ ਬੋਰ ਆਪਾਂ ਟਿਊਬਵੈੱਲ ਲਾਉਂਦੇ, ਉੱਥੇ ਕਿਸੇ ਨੂੰ ਵੀ ਨਸ਼ਾ ਪੱਤਾ ਕਰਕੇ ਨਹੀਂ ਜਾਣ ਦਿੰਦੇ ਸੀਗੇ। ਉੱਥੇ ਲੰਗਰ ਵੀ ਬਚਾ, ਕੋਈ ਖੰਡ ਘਿਓ ਰਲਾ ਕੇ ਰੱਖ ਲੈਂਦਾ, ਕੋਈ ਦੇਗ ਬਣਾ ਕੇ ਰੱਖ ਲੈਂਦਾ, ਕੋਈ ਚੌਲਾਂ ਦੀ ਕੜਾਹੀ ਰੱਖ ਲੈਂਦਾ। ਜਾਣੀ ਕਿ ਗੁਰੂ ਘਰ ਦੇ ਧਾਰਮਿਕ ਸਥਾਨ ਨਾਲ ਜੁੜੇ ਹੁੰਦੇ, ਨਾਲ ਗੁਰੂ ਕੇ ਲੰਗਰਾਂ ਦੇ ਨਾਲ ਸਾਡੀ ਕਿਰਤ ਵਿੱਚ ਵੀ ਜੁੜਿਆ ਹੁੰਦਾ ਸੀ ਇਹ ਚੀਜ਼। ਤੇ ਪਹਿਲਾਂ ਪਤਾ ਜਦੋਂ ਲੋਕ ਬੀਜਦੇ ਤਾਂ ਕੀ ਸੋਚਦੇ, ਜਦੋਂ ਦਾਣੇ ਪਾਉਂਦੇ ਨਾ ਫਸਲ ਦੇ ਵਿੱਚ, ਬੀਜ ਬੀਜਦੇ, ਤਾਂ ਉਹ ਕਹਿੰਦੇ ਵੀ ਇਹ ਹਾਲੀ ਦਾ, ਪਾਲੀ ਦਾ, ਗਰੀਬ ਦਾ, ਮਾੜੇ ਮੰਗਤੇ ਦਾ, ਭਿਖਾਰੀ ਦਾ, ਪਸ਼ੂਆਂ ਦਾ, ਸੁੰਨੇ ਪਸ਼ੂਆਂ ਦਾ, ਜੀਵ ਜੰਤੂਆਂ ਦਾ, ਸਾਰਿਆਂ ਦਾ ਇੱਕ ਸਾਰਿਆਂ ਦਾ ਨਾਂ ਲੈ ਲੈ ਕੇ ਬੀਜੇ ਜਾਂਦੇ ਵੀ ਸੱਚੇ ਪਾਤਸ਼ਾਹ ਮਹਾਰਾਜ, ਇਹ ਅਸੀਂ ਜਿਹੜੀ ਬੀਜ ਰਹੇ ਆ ਨਾ, ਇਹ ਸਾਡੀ ਕੱਲਿਆਂ ਦੀ ਨਹੀਂ, ਇਹਦੇ ਵਿੱਚੋਂ ਲੋਕ ਭੁੱਖੇ ਨੰਗੇ ਤੇ ਜੀਵ ਜੰਤੂ ਭਿਖਾਰੀ ਸਾਰੇ ਰੱਜ ਰੱਜ ਜਾਣ। ਤੇ ਜਦੋਂ ਉਹ ਫਿਰ ਫਸਲ ਤੋਲਦੇ ਹੁੰਦੇ ਸੀ, ਇੱਕ ਨਾਪ ਹੁੰਦਾ ਸੀ, ਕੋਈ ਨੇਪ ਕਹਿੰਦਾ ਉਹਨੂੰ ਨਾਪ, ਉਹ ਜਦੋਂ ਮਿਣਦੇ ਨਾ ਵੀ ਕਿੰਨਾ ਹੋ ਗਿਆ, ਹਾੜਦੇ ਉਹਨੂੰ ਆ ਵੱਡੇ ਵੱਡੇ ਇੱਕ ਜਿਵੇਂ ਚਾਟੀ ਹੁੰਦੀ ਹੈ, ਚੌੜੇ ਵੱਡੇ ਵੱਡੇ ਤੌਲਾ ਕਹਿ ਲਓ, ਉਸ ਨਾਲ ਨਾਪ ਦੇ ਨਾਲ ਨਾਪਿਆ ਕਰਦੇ। ਤੇ ਹਰ ਇੱਕ ਪਾ ਕੇ ਪਹਿਲਾਂ ਕਿਹਾ ਕਰਦੇ ਬਰਕਤ ਬਰਕਤ ਬਰਕਤ, ਐਂ ਗਿਣਿਆ ਕਰਦੇ, ਜਾਣੀ ਕਿ ਵੀ ਖੇਤੀਬਾੜੀ ਵਿੱਚ ਵਾਧਾ ਹੋਵੇ। ਪਰ ਅਸੀਂ ਹੁਣ ਇਹ ਧਾਰਮਿਕ ਜਿਹੜੀ ਗੱਲਾਂ ਬਾਤਾਂ ਵਿਚਾਰਾਂ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ। ਇਸ ਕਰਕੇ ਸਾਡੇ ਕਮਾਈ ਤਾਂ ਬਹੁਤ ਹੁੰਦੀ ਹੈ, ਪਰ ਕਮਾਈ ਸਾਡੀ ਜਿਹੜੀ ਬਰਕਤ ਵੀ ਹੁੰਦੀ ਹੈ, ਪਰ ਸਾਡੀ ਉਲਟ ਪਾਸੇ ਜਾਂਦੀ ਹੈ, ਕਦੇ ਡਾਕਟਰਾਂ ਦੇ, ਵਕੀਲਾਂ ਦੇ, ਸਭ ਤਰ੍ਹਾਂ ਕਰਕੇ ਸੰਗਤ ਜੀ ਇਹ ਸਾਡਾ ਕਮਾਈ ਹੋਣ ਦੇ ਨਾਲ ਨਾਲ ਪਰ ਸਾਡੇ ਗਲਤ ਰੋਗਾਂ ਤੇ ਜ਼ਿਆਦਾ ਲੱਗਦੀ ਹੈ। ਕਿਉਂ? ਅਸੀਂ ਪੁੰਨਦਾਨ ਤੋਂ, ਇੱਕ ਦੂਜੇ ਸਹਾਇਤਾ ਤੋਂ ਦੂਰ ਹੁੰਦੇ ਜਾ ਰਹੇ ਹਾਂ। ਪਹਿਲਾਂ ਲੋਕ ਹਰ ਇੱਕ ਜਦੋਂ ਫਸਲ ਬੀਜਦਾ ਤਾਂ ਇਹਨਾਂ ਗੱਲਾਂ ਧਿਆਨ ਰੱਖਦਾ ਸੀ, ਗਰੀਬ ਬੰਦੇ ਨੂੰ ਵੀ ਦੇਣਾ ਹੈ, ਜਨੌਰਾਂ ਨੂੰ ਵੀ ਦੇਣਾ ਹੈ, ਪਸ਼ੂਆਂ ਦੇ ਵੀ, ਸੁੰਨੇ ਪਸ਼ੂ ਨੂੰ ਵੀ ਦੇਣਾ ਹੈ। ਇਹ ਜਾਣੀ ਕਿ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ, ਸੱਚੇ ਪਾਤਸ਼ਾਹ ਇਹ ਜਿਹੜੀ ਫਸਲਬਾੜੀ ਅਸੀਂ ਬੀਜਣ ਲੱਗੇ ਆ ਨਾ, ਇਹ ਅਸੀਂ ਸਾਰਿਆਂ ਦੇ ਸਾਂਝੀ ਹੈ ਸਾਡੀ। ਉਹ ਫਿਰ ਪਰਮਾਤਮਾ ਕਹਿੰਦਾ ਵੀ ਬੰਦਾ ਇਹ ਨਾ ਵੀ ਪੁੰਨਦਾਨ ਕਰਕੇ ਰਾਜੀ ਹੈ ਤੇ ਇਹਨੂੰ ਬਰਕਤ ਪਾਓ। ਤਾਂ ਸੱਚੇ ਪਾਤਸ਼ਾਹ ਮਹਾਰਾਜ ਫਸਲ ਸੁੰਨੇ ਡੰਗਰ ਉਜਾੜਾ ਵੀ ਕਰ ਜਾਂਦੇ, ਤਾਂ ਕਈ ਲੋਕ ਤਾਂ ਸੁੰਨੇ ਪਸ਼ੂ ਨੂੰ ਮੋੜਦੇ ਵੀ ਨਹੀਂ ਸੀਗੇ, ਪਰ ਫਸਲ ਦੁੱਗਣੀ ਚੌਗਣੀ ਹੁੰਦੀ। ਇਹ ਮਹਾਰਾਜ ਦੇ ਇੱਕ ਬਖਸ਼ਿਸ਼ ਹੀ ਹੈ। ਤੇ ਜਿਵੇਂ ਮਹਾਰਾਜ ਜੀ ਬਚਨ ਕਰਦੇ, ਪੁੰਨਦਾਨ ਕਾ ਕਰੈ ਸਰੀਰ ਸੋ ਗਰਹੀ ਗੰਗਾ ਕਾ ਨੀਰ। ਪੁੰਨਦਾਨ ਦਾ ਕਰੇ ਤੇ ਉਹ ਗੰਗਾ ਦਾ ਨੀਰ ਵਾਂਗ ਪਵਿੱਤਰ ਹੋ ਜਾਂਦੀ ਸਾਡੀ ਜਿਹੜੀ। ਘਾਲ ਕਾਏ ਖਾਏ ਕਿਛ ਹੱਥੋਂ ਦੇ ਨਾਨਕ ਰਾਉ ਪਛਾਣੈ ਸੇ, ਵੀ ਘਾਲ ਕਮਾਈ ਕਰਕੇ ਹੱਥੋਂ ਦਾਨ ਪੁੰਨ ਕਰੇ ਤੇ ਜਾਣੀ ਕਿ ਧਾਰਮਿਕ ਜਿਹੜਾ ਹੈ ਸਾਡੀ ਮਰਯਾਦਾ ਗੁਰੂ ਮਹਾਰਾਜ ਨੇ ਬੰਨ੍ਹੀ ਹੋਈ ਦਸਵੰਧ ਦੇਣਾ, ਇਹਦੇ ਨਾਲ ਵੀ ਬਰਕਤਾਂ ਪੈਂਦੀਆਂ ਨੇ, ਵਿਘਨ ਪੈਣੇ ਦੂਰ ਹੋ ਜਾਂਦੇ ਨੇ। ਸੋ ਸਾਨੂੰ ਹੁਣ ਜਿਹੜੀ ਫਸਲ ਬਾੜੀ ਅਸੀਂ ਬੀਜਦੇ ਹਾਂ, ਹਰ ਇੱਕ ਨੂੰ ਗੁਰੂ ਘਰ ਜਾ ਕੇ ਸੰਗਤ ਜੀ ਅਰਦਾਸ ਬੇਨਤੀ ਕਰਵਾ ਕੇ, ਦੇਗਾਂ ਕਰਵਾ ਕੇ ਫੇਰ ਸਾਨੂੰ ਖੇਤਾਂ ਦੇ ਵਿੱਚ ਵੜਨਾ ਚਾਹੀਦਾ। ਪਰ ਅੱਜ ਅਸੀਂ ਪਤਾ ਹੀ ਕੀ ਕਰਦੇ ਹਾਂ, ਫੇਰ ਜਦੋਂ ਫਸਲਵਾੜੀ ਬੀਜਦੇ ਹਾਂ, ਅਸੀਂ ਨਾ ਰੱਬ ਨੂੰ ਧਿਆਈਏ, ਨਾ ਕੋਈ ਪਾਠ ਕਰੀਏ, ਪਹਿਲਾਂ ਹੀ ਪੰਦਰਾਂ ਦਿਨ ਪਾਠ ਸ਼ੁਰੂ ਕਰੀਏ ਵੀ ਸਾਡੀ ਫਸਲ ਵਧੀਆ ਹੋਵੇ, ਕੁਛ ਨਹੀਂ, ਸਿੱਧੇ ਜਾ ਕੇ ਟਰੈਕਟਰ ਜੋੜ ਦਿੰਦੇ ਹਾਂ, ਟਰੈਕਟਰ ਨਾਲ ਵਾਹਣ ਲੱਗ ਜਾਂਦੇ ਹਾਂ, ਬੀਜਣ ਲੱਗ ਜਾਂਦੇ ਹਾਂ ਤੇ ਨਾਲ ਦੀ ਨਾਲ ਅਸੀਂ ਜਦ ਸੰਗਤ ਬੀਜਦੇ ਹਾਂ, ਮਗਰ ਮਸ਼ੀਨ ਪਾਈ ਹੁੰਦੀ ਹੈ, ਉਹ ਗੰਦੇ ਮੰਦੇ ਗਾਣੇ ਜਾਣੀ ਕਿ ਲਾ ਜਾਂਦੇ ਹਾਂ। ਪਹਿਲਾਂ ਜਦੋਂ ਲੋਕ ਫਸਲ ਬੀਜਦੇ, ਬਲਦਾਂ ਦੇ ਨਾਲ ਹਲ ਚਲਾਉਂਦੇ ਤਾਂ ਸਤਿਨਾਮ ਵਾਹਿਗੁਰੂ ਕਹਿੰਦੇ ਜਾਂ ਗੁਰੂ ਨਾਨਕ ਪਾਤਸ਼ਾਹ ਦਾ ਨਾਮ ਲੈਂਦੇ, ਧਾਰਮਿਕ ਸ਼ਬਦ ਗਾਉਂਦੇ। ਅੱਜ ਕੱਲ੍ਹ ਪਤਾ ਕੀ ਕਰਦੇ ਆ, ਅੱਜ ਜਦੋਂ ਆਪਾਂ ਮਸ਼ੀਨਾਂ ਪਾਉਂਦੇ ਆ ਬੀਜਣ ਵਾਸਤੇ, ਅੱਗ ਲਾ ਕੇ ਫੂਕ ਦੂ ਲੰਡਨ ਸ਼ਹਿਰ ਨੂੰ, ਅੱਗ ਲਾਉਣ ਵਾਲੀਆਂ ਗੱਲਾਂ, ਹੋਰ ਤਰ੍ਹਾਂ ਦੇ ਗਾਣਾ, ਹੋਰ ਵੀ ਗੰਦੇ ਮੰਦੇ ਗਾਣੇ ਸੰਗਤ ਜੀ ਆਪਾਂ ਜੋ ਜਿਹੜੇ ਗਾਉ ਉਹ ਕਰਦੇ ਆ ਨਾ, ਉਹਨਾਂ ਦਾ ਧਰਤੀ ਦੇ ਉੱਤੇ ਅਸਰ ਹੁੰਦਾ ਹੈ, ਆਲੇ ਦੁਆਲੇ ਔਰਾ ਜਿਹੜਾ ਉਹਦੇ ਉੱਤੇ ਅਸਰ ਹੁੰਦਾ ਵਿਚਾਰਾਂ ਦਾ ਸੰਗਤ ਜੀਓ। ਇਸ ਕਰਕੇ ਜਦੋਂ ਵੀ ਇਹ ਫਸਲਵਾੜੀ ਅਸੀਂ ਬੀਜਣੀ ਹੈ, ਜਦੋਂ ਸ਼ੁਰੂਆਤ ਕਰਨੀ ਹੈ, ਉਦੋਂ ਵੀ ਅਰਦਾਸ ਕਰਵਾਓ। ਜਦੋਂ ਸਾਡੇ ਘਰੇ ਦਾਣੇ ਆ ਜਾਂਦੇ ਨੇ, ਉਦੋਂ ਸ਼ੁਕਰਾਨੇ ਵਜੋਂ ਸੱਚੇ ਪਾਤਸ਼ਾਹ ਮਹਾਰਾਜ ਤੁਸੀਂ ਫਸਲਵਾੜੀ ਬਖਸ਼ੀ ਹੈ, ਆਪ ਦਾ ਬਹੁਤ ਬਹੁਤ ਧੰਨਵਾਦ ਸੰਗਤ ਜੀ। ਜਾਣੀ ਕਿ ਇਸ ਤਰ੍ਹਾਂ ਜੇ ਤੁਸੀਂ ਕਰੋਗੇ, ਅਕਾਲ ਪੁਰਖ ਦੇ ਨਾਲ ਜੁੜੋਗੇ, ਵਾਹਿਗੁਰੂ ਦਾ ਧੰਨਵਾਦ ਕਰੋਗੇ, ਸ਼ੁਕਰ ਕਰੋਗੇ, ਤਾਂ ਪ੍ਰਮਾਤਮਾ ਜਾਣੀ ਕਿ ਨਾ ਸਾਨੂੰ ਹੋਰ ਵੱਧ ਬਰਕਤਾਂ ਬਖਸ਼ਦਾ ਹੈ। ਗੁਰੂ ਨੂੰ ਕਦੇ ਨਾ ਭੁੱਲੀਏ। ਕੀਤਾ ਲੋੜੀਐ ਕੰਮ ਸੋ ਹਰ ਕਬੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਕੋਈ ਵੀ ਫਸਲਵਾੜੀ ਕਰਨੀ ਹੈ, ਆਪਣੇ ਗੁਰੂ ਦਾ ਸ਼ੁਕਰਾਨਾ ਜ਼ਰੂਰ ਕਰਨ ਜ਼ਰੂਰ ਕਰਨਾ, ਤਾਂ ਬਰਕਤਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।